ਆਹ ਚੈੱਕ ਕਰੋ, ਜਿਹੜਾ ਬਾਜ਼ਾਰ 'ਚ 10-12 ਹਜ਼ਾਰ ਰੁਪਏ ਦਾ ਤੁਸੀਂ 2 ਪੀਸ ਕੋਟ ਪੈਂਟ ਲੈਂਦੇ ਹੋ, Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, 10-12 ਹਜ਼ਾਰ ਵਾਲਾ 2 ਪੀਸ ਕੋਟ ਪੈਂਟ 2995 ਚ ਦਵਾਂਗੇ, ਦਵਾਂਗੇ ਵੀ ਸਿਲਾਈ ਕਰਕੇ। ਕਿੱਦਾਂ ਵਹਿਮ ਹੋ ਗਿਆ ਦੂਰ ਕਿ ਨਹੀਂ? ਨਹੀਂ ਹੋਇਆ? ਆ ਜਾਓ ਫੇ। ਆਹ ਦੇਖੋ, ਭਾਵੇਂ ਤੁਸੀਂ ਡਿਜ਼ਾਈਨ ਐਦਾਂ ਦਾ ਲੈ ਲਿਓ, ਭਾਵੇਂ ਡਿਜ਼ਾਈਨ ਤੁਸੀਂ ਆਹ ਲੈ ਲਿਓ, ਇਹ ਦੋਨੇ ਹੀ ਇੱਕ ਇੱਕ ਪੀਸ ਤੁਸੀਂ 2995 ਦਾ ਲੈ ਸਕਦੇ ਆ। 3 ਪੀਸ ਕੋਟ ਪੈਂਟ ਆ, ਇਹਦੀ ਬਾਜ਼ਾਰ ਦੀ ਕੀਮਤ ਹੈਗੀ ਆ 15,000, 16,000, 17,000, ਜੋ ਦੁਕਾਨਦਾਰ ਦੇ ਮਨ ਚ ਆਉਂਦਾ। ਪਰ ਸਾਡੇ ਕੋਲ ਆ ਜਾਓ, 3760 ਰੁਪਏ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਆਪਣੇ ਮਨਪਸੰਦ ਦਾ ਕੱਪੜਾ ਲੈ ਜਾਓ। ਇਹਦੀ ਬਾਜ਼ਾਰ ਜੇ ਤੁਸੀਂ ਖਰੀਦਣ ਜਾਓਗੇ ਤਾਂ 20, 22, 25,000 ਰੁਪਏ ਸ਼ੇਰਵਾਨੀ ਉਹ ਦਿੰਦੇ ਹੈਗੇ ਆ। ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸਟਾਰਟ ਆ, ਉਦੋਂ ਉੱਪਰਲੀ ਜਿੱਦਾਂ ਦੀ ਰੇਂਜ ਚਾਹੀਦੀ ਆ, ਅਸੀਂ ਤੁਹਾਨੂੰ ਦੇ ਦਿਆਂਗੇ। 3000 ਰੁਪਏ ਤੋਂ ਘੱਟ ਜੇ ਕੋਈ ਕੁੜਤਾ ਪਜਾਮਾ ਤੁਹਾਨੂੰ ਸਿਲਾਈ ਕਰਕੇ ਦੇ ਦੇਵੇ ਤਾਂ ਜੋ ਕਿਹਾ ਦਿੱਤਾ। ਸਾਡੇ ਕੋਲ ਆ ਜਾਓ, ਕੱਪੜਾ ਵੀ ਬਹੁਤ ਸੋਹਣਾ ਸੁਪਰ ਦਾ ਦਵਾਂਗੇ, ਰੰਗ ਵੀ ਬਹੁਤ ਦਵਾਂਗੇ। ਜਿਹੜਾ ਬਾਜ਼ਾਰ 'ਚ 3000 ਰੁਪਏ ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਸਿਰਫ 1300 ਰੁਪਏ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ। ਹਾਂਜੀ ਵੀਰੋ, ਕੀ ਤੁਹਾਡੇ ਦਿਮਾਗ 'ਚ ਵੀ ਵਹਿਮ ਆ ਬਈ ਕੋਟ ਪੈਂਟ 15-18 ਹਜ਼ਾਰ ਤੋਂ ਘੱਟ ਨਹੀਂ ਮਿਲਦਾ, ਬਈ ਕੁੜਤਾ ਪਜਾਮਾ ਸਾਨੂੰ 3-4 ਹਜ਼ਾਰ ਤੋਂ ਘੱਟ ਨਹੀਂ ਮਿਲਣਾ, ਦਸਤਾਰਾਂ ਸਾਨੂੰ ਸਸਤੀਆਂ ਨਹੀਂ ਮਿਲਣੀਆਂ, ਸ਼ੇਰਵਾਨੀਆਂ ਸਾਨੂੰ 18-18 ਹਜ਼ਾਰ ਦੀਆਂ ਮਿਲਣੀਆਂ? ਤੇ ਅੱਜ ਤੁਹਾਡਾ ਅਸੀਂ ਵਹਿਮ ਕੱਢ ਦਿਆਂਗੇ। ਜਿਹੜੇ ਆਮ ਘਰਾਂ ਦੇ ਮੁੰਡੇ ਵੀ ਆ, ਉਹ ਵੀ ਵਿਆਹਾਂ ਦੇ ਵਿੱਚ ਟੌਰਾਂ ਕੱਢ ਕੇ ਜਾਣਗੇ। ਹੁਣ ਪੁਰਾਣੇ ਕੱਪੜੇ ਨਹੀਂ ਪਾ ਕੇ ਜਾਣੇ, ਕਿਸੇ ਤੋਂ ਕੱਪੜੇ ਮੰਗ ਕੇ ਉਧਾਰੇ ਪਾ ਕੇ ਨਹੀਂ ਜਾਣੇ। ਜਿਹੜੇ ਟੌਪ ਟੌਪ ਦੇ ਬਿਜ਼ਨਸਮੈਨ ਦੇ ਨਿਆਣੇ ਕੱਪੜੇ ਪਾ ਕੇ ਵਿਆਹਾਂ ਤੇ ਆਉਂਦੇ, ਉਦਾਂ ਦੇ ਪਾ ਕੇ ਜਾਓਗੇ। ਜਿੱਥੇ ਮਰਜ਼ੀ ਜਾਓ, ਦਰਜੀ ਕੋਲ ਜਾ ਕੇ ਪਤਾ ਕਰੋ ਜੀ, 2 ਪੀਸ ਕੋਟ ਪੈਂਟ ਅਸੀਂ ਸਿਲਾਈ ਕਰਾਉਣੀ ਆ, 4000 ਰੁਪਏ ਤੋਂ ਘੱਟ ਕਿਸੇ ਨੇ ਸਿਲਾਈ ਨਹੀਂ ਦੇਣੀ। ਜੇ ਤੁਸੀਂ ਕਿਸੇ ਸ਼ਹਿਰ 'ਚ ਵੱਡੇ ਸ਼ੋਰੂਮ ਤੋਂ ਚਲ ਗਏ, 5000 ਰੁਪਏ ਤੋਂ ਘੱਟ ਕਿਸੇ ਨੇ ਸਿਲਾਈ ਨਹੀਂ ਲੈਣੀ। ਆਹ ਚੈੱਕ ਕਰੋ, ਜਿਹੜਾ ਬਾਜ਼ਾਰ 'ਚ 10-12 ਹਜ਼ਾਰ ਰੁਪਏ ਦਾ ਤੁਸੀਂ 2 ਪੀਸ ਕੋਟ ਪੈਂਟ ਲੈਂਦੇ ਹੋ, Hall Bazaar ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ, 10-12 ਹਜ਼ਾਰ ਵਾਲਾ 2 ਪੀਸ ਕੋਟ ਪੈਂਟ 2995 ਚ ਦਵਾਂਗੇ, ਦਵਾਂਗੇ ਵੀ ਸਿਲਾਈ ਕਰਕੇ। ਕਿੱਦਾਂ ਵਹਿਮ ਹੋ ਗਿਆ ਦੂਰ ਕਿ ਨਹੀਂ? ਨਹੀਂ ਹੋਇਆ? ਆ ਜਾਓ ਫੇ। ਆਹ ਦੇਖੋ, ਭਾਵੇਂ ਤੁਸੀਂ ਡਿਜ਼ਾਈਨ ਐਦਾਂ ਦਾ ਲੈ ਲਿਓ, ਭਾਵੇਂ ਡਿਜ਼ਾਈਨ ਤੁਸੀਂ ਆਹ ਲੈ ਲਿਓ, ਇਹ ਦੋਨੇ ਹੀ ਇੱਕ ਇੱਕ ਪੀਸ ਤੁਸੀਂ 2995 ਦਾ ਲੈ ਸਕਦੇ ਆ, ਸਿਲਾਈ ਕਰਕੇ ਦਵਾਂਗੇ। ਆਹ ਦੇਖੋ, ਆਹ ਬਾਸਕਟ ਤਿਆਰ ਕਰਕੇ ਦੇਤੀ ਤੁਹਾਨੂੰ, ਰੰਗ ਹੈਗਾ ਬਹੁਤ ਸੋਹਣਾ, 3 ਪੀਸ ਕੋਟ ਪੈਂਟ ਆ। ਇਹਦੀ ਬਾਜ਼ਾਰ ਦੀ ਕੀਮਤ ਹੈਗੀ ਆ 15,000, 16,000, 17,000, ਜੋ ਦੁਕਾਨਦਾਰ ਦੇ ਮਨ ਚ ਆਉਂਦਾ। ਪਰ ਸਾਡੇ ਕੋਲ ਆ ਜਾਓ, 3760 ਰੁਪਏ ਦੇ ਵਿੱਚ ਕੋਟ ਪੈਂਟ ਸਿਲਾਈ ਕਰਕੇ ਆਪਣੇ ਮਨਪਸੰਦ ਦਾ ਕੱਪੜਾ ਲੈ ਜਾਓ ਤੁਸੀਂ। ਇਹਦੇ ਵੀ ਦਰਜੀ ਕੋਲ ਜਾ ਕੇ ਇੱਕ ਵਾਰੀ ਵਹਿਮ ਕੱਢ ਲਓ, ਇਹਦੀ ਸਿਲਾਈ ਪਤਾ ਕਰਿਓ। 5000 ਰੁਪਇਆ ਆਮ ਦਰਜੀ ਲਊਗਾ, ਸ਼ੋਰੂਮ 'ਚ ਜਾਉਂਗੇ ਤਾਂ 6 6,500 ਰੁਪਏ ਦੀ ਕੱਲੀ ਸਿਲਾਈ ਆ। ਪਰ ਸਾਡੇ ਕੋਲ ਆਓ, 15-16 ਹਜ਼ਾਰ ਵਾਲਾ ਕੋਟ ਪੈਂਟ 3760 ਚ ਲੈ ਕੇ ਜਾਓ। ਵਿਆਹ ਘਰ ਆ ਗਿਆ, ਹੁਣ ਤੁਸੀਂ ਬਾਜ਼ਾਰ 'ਚ ਆ ਕੇ ਆ ਵੀ ਪਤਾ ਕਰੋ ਭਾਈ ਇਦਾਂ ਦੀ ਡਿਜ਼ਾਈਨਰ ਸ਼ੇਰਵਾਨੀ ਲੈਣੀ ਆ, ਰੈਂਟ ਕਿੰਨਾ ਇਹਦਾ? ਕੋਈ 8000 ਮੰਗੂ, ਕੋਈ 10,000 ਮੰਗੂ, ਕੋਈ 12,000 ਮੰਗੂ। ਫੇਰ ਵੀ ਤੁਸੀਂ ਪਹਿਲਾਂ 5-7 ਲੋਕਾਂ ਨੇ ਪਾਈਆਂ ਹੁੰਦੀਆਂ, ਕਿਸ ਦੀਆਂ ਪਾਈਆਂ ਹੋਈਆਂ ਸ਼ੇਰਵਾਨੀਆਂ ਹੁਣ ਵਿਆਹਾਂ ਤੇ ਪਾ ਕੇ ਤੁਸੀਂ ਨਹੀਂ ਜਾਣੀਆਂ। ਇਹਦੀ ਬਾਜ਼ਾਰ 'ਚ ਜੇ ਤੁਸੀਂ ਖਰੀਦਣ ਜਾਓਗੇ ਤਾਂ 20, 22, 25,000 ਰੁਪਏ ਤੋਂ ਸ਼ੇਰਵਾਨੀ ਉਹ ਦਿੰਦੇ ਹੈਗੇ ਆ। ਸਾਡੇ ਕੋਲ ਆ ਜਾਓ, 6500 ਰੁਪਏ ਤੋਂ ਸ਼ੇਰਵਾਨੀ ਸਟਾਰਟ ਆ। ਉਦੋਂ ਉੱਪਰਲੀ ਜਿੱਦਾਂ ਦੀ ਰੇਂਜ ਚਾਹੀਦੀ ਆ, ਅਸੀਂ ਤੁਹਾਨੂੰ ਦੇ ਦਿਆਂਗੇ। ਲਗਜ਼ਰੀ ਤੋਂ ਲਗਜ਼ਰੀ ਸਾਡੇ ਕੋਲ ਟੌਪ ਦੀਆਂ ਕੁਆਲਿਟੀਆਂ ਹੈਗੀਆਂ। ਹੁਣ ਆਹ ਦੇਖੋ, 3000 ਰੁਪਏ ਤੋਂ ਘੱਟ ਜੇ ਕੋਈ ਕੁੜਤਾ ਪਜਾਮਾ ਤੁਹਾਨੂੰ ਸਿਲਾਈ ਕਰਕੇ ਦੇ ਦੇਵੇ ਤਾਂ ਜੋ ਕਿਹਾ ਦਿੱਤਾ। ਸਾਡੇ ਕੋਲ ਆ ਜਾਓ, ਕੱਪੜਾ ਵੀ ਬਹੁਤ ਸੋਹਣਾ ਸੁਪਰ ਦਾ ਦਵਾਂਗੇ, ਰੰਗ ਵੀ ਬਹੁਤ ਦਵਾਂਗੇ। ਜਿਹੜਾ ਬਾਜ਼ਾਰ 'ਚ 3000 ਰੁਪਏ ਦਾ ਕੁੜਤਾ ਪਜਾਮਾ ਅਸੀਂ ਤੁਹਾਨੂੰ ਸਿਰਫ 1300 ਰੁਪਏ 'ਚ ਦਵਾਂਗੇ, ਸਿਲਾਈ ਕਰਕੇ ਦਵਾਂਗੇ, ਤੁਹਾਡਾ ਸਾਈਜ਼ ਦਵਾਂਗੇ।
ਦੇਖੋ ਜੀ, ਚਮਤਕਾਰ ਹੋਣ ਦਾ ਕਾਰਨ ਇੱਕ ਆ, ਮਾਤੂ ਸ਼੍ਰੀ ਦਸਤਾਰ ਨੇ ਹੁਣ ਬੰਨ ਲਿਆ ਲੜ ਦੇ ਨਾਲ ਲੋਕਾਂ ਦਾ ਫਾਇਦਾ ਕਰਨ ਦਾ, ਲੋਕਾਂ ਦੇ ਵਹਿਮ ਕੱਢਣ ਦਾ, ਦੁਕਾਨਦਾਰਾਂ ਦੀ ਲੁੱਟ ਬੰਦ ਕਰਨ ਦਾ। ਆ ਚੱਕੋ, ਸ਼ੁਰੂ ਕਰ ਲੈਨੇ ਵੀਡੀਓ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ। ਗੱਲ ਹੋਰ ਸੁਣ ਲਓ, ਐਂਡ ਤੱਕ ਵੀਡੀਓ 'ਚ ਬਣੇ ਰਹੋ, ਪਟਾਕੇ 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 ਪੈਣੇ ਆ, ਕਿਉਂਕਿ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਆਮ ਦੁਕਾਨਦਾਰ 1500 ਰੁਪਏ ਦਿੰਦਾ। ਮਾਤੂ ਸ਼੍ਰੀ ਦਸਤਾਰ Hall Bazaar 'ਚ 700 ਰੁਪਏ ਦਾ, 700 ਰੁਪਏ ਦਾ। ਰੰਗ ਜਿਹੜੇ ਮਰਜ਼ੀ ਲੈ ਜਾਓ। ਔਰ ਗੱਲ ਇੱਕ ਹੋਰ ਵੀ ਕਰ ਰਹੇ ਨੇ, ਆਜੋ ਕਰਾਂ ਦੀ। ਹੁਣ ਪਹਿਲਾਂ ਕਰਦੇ ਗੱਲ ਵਾਈਟ ਕੁੜਤੇ ਪਜਾਮੇ ਦੀ। ਕਹਿੰਦੇ ਐਮਪੀ ਐਮਐਲਏ ਕੁੜਤੇ ਪਜਾਮੇ ਪਾਉਂਦੇ ਲੇਲਣ ਦੇ, ਗੀਜ਼ਾ ਕਾਟਨ ਦੇ, ਮੈਟੀ ਦੇ। ਆ ਚੱਕੋ ਪੇਪਰ ਕਾਟਨ ਦਾ ਕੁੜਤਾ ਪਜਾਮਾ ਲੇਲਣ ਦੇ ਵਿੱਚ, ਬਾਜ਼ਾਰਾਂ 'ਚ 5-5000 ਦਾ, ਇੱਥੋਂ 2500 ਰੁਪਏ ਦਾ ਲੈ ਜਾਓ। ਆ ਚੱਕੋ, ਆ ਗਿਆ 100% ਲੇਲਣ, ਰੇਮੰਡ ਦੀ ਲੇਲਣ। ਬਾਜ਼ਾਰਾਂ 'ਚ 10,000 ਰੁਪਏ ਦਾ ਕੁੜਤਾ ਪਜਾਮਾ ਅਸੀਂ 3500 ਰੁਪਏ 'ਚ ਦੇ ਦਾਂਗੇ। ਆ ਚੱਕੋ ਸੈਲਫ, ਕਹਿੰਦੇ ਸੈਲਫ ਕੁੜਤੇ ਬਣਾਉਣ ਵਾਸਤੇ ਜਿਹੜੇ ਸ਼ਹਿਰੀ ਬਾਊ ਆ ਸਾਡੇ, ਜਿਹੜੇ ਲਾਲਾ ਜੀ ਸਾਡੀ ਵੀਡੀਓ ਦੇਖਦੇ ਆ, ਆਹ ਕੁੜਤੇ ਜਦੋਂ ਬਣਾਉਨੇ ਆ ਨਾ ਤੇ 3000 ਤੋਂ ਘੱਟ ਨਹੀਂ ਬਣਦਾ। ਅਸੀਂ ਆਹ ਕੁੜਤਾ ਪਜਾਮਾ ਸਿਰਫ ਔਰ ਸਿਰਫ 1500 'ਚ ਬਣਾ ਕੇ ਦੇ ਦਾਂਗੇ। ਮੈਟੀ ਦੇ ਵਿੱਚ ਲੈ ਜਾਓ। ਆ ਚੱਕੋ ਜੀ ਪਲੈਟੀਨਮ ਗੀਜ਼ਾ, ਦੁਬਈ ਦੀ ਗੀਜ਼ਾ, ਬਾਜ਼ਾਰਾਂ ਦੇ ਵਿੱਚ 3-3000 ਦਾ ਕੁੜਤਾ ਪਜਾਮਾ ਅਸੀਂ 910 ਰੁਪਏ 'ਚ ਦੇ ਦਾਂਗੇ।
ਦੇਖੋ, 700 ਰੁਪਏ ਤੋਂ ਕੁੜਤਾ ਪਜਾਮਾ ਸਾਡੇ ਕੋਲ ਸ਼ੁਰੂ ਆ, ਪਰ ਚੋਟੀ ਤੋਂ ਚੋਟੀ ਜਿੱਦਾਂ ਦੀ ਕੁਆਲਿਟੀ ਚਾਹੀਦੀ ਉਹ ਤੁਹਾਨੂੰ ਅਸੀਂ ਦੇ ਦੇਣੀ ਆ। ਪਰ ਪ੍ਰੋਮਿਸ ਕੀ ਆ, ਜਿਹੜਾ ਬਾਜ਼ਾਰ ਦਾ 7000 ਹੋਊਗਾ, ਸਾਡਾ 3500, 3000, 2800 ਹੋਊ। ਸਾਡੇ ਕੋਲ ਨਾਈਟ ਪਾਰਟੀਆਂ ਲਈ ਦੇਖੋ ਡਿਜ਼ਾਈਨਰ ਕੁੜਤੇ ਪਜਾਮੇ ਆ ਗਏ ਆ। ਇਹਦੇ ਵਿੱਚ ਰੰਗ ਬਹੁਤ ਜ਼ਿਆਦੇ ਆ। ਤੁਸੀਂ ਜਿੱਦਾਂ ਦੇ ਥੀਮ ਬਣਾਉਣੇ ਆ, ਥੀਮ ਬਣਾ ਕੇ ਵੀ ਕੁੜਤੇ ਪਜਾਮੇ ਸਾਡੇ ਕੋਲੋਂ ਲੈ ਕੇ ਜਾ ਸਕਦੇ ਆ। ਹੁਣ ਸ਼ੇਰਵਾਨੀਆਂ ਦੀ ਗੱਲ ਕਰ ਲਈਏ, ਬਾਸਕਟਾਂ ਦੀ ਗੱਲ ਕਰ ਲਈਏ, ਇਹਦੇ ਵਿੱਚ ਰੰਗ ਡਿਜ਼ਾਈਨ ਬਹੁਤ ਆ। ਤੁਸੀਂ ਜਿੱਦਾਂ ਦੀ ਮਰਜ਼ੀ ਬਾਸਕਟ ਬਣਾ ਲਓ, ਜਿੱਦਾਂ ਦੀ ਮਰਜ਼ੀ ਸ਼ੇਰਵਾਨੀ ਬਣਾ ਲਓ, ਰੇਟ ਮਿੱਟੀ ਦੇ ਭਾਅ ਕਰਦੇ ਆ।
ਦੇਖੋ ਜੀ, ਹੁਣ ਗੱਲ ਕਰਦੇ ਕੋਟ ਪੈਂਟ ਦੀ। ਬਾਹਲੀ ਦੂਰ ਜਾਣ ਦੀ ਲੋੜ ਨਹੀਂ, ਗਲੀਆਂ ਮੁਹੱਲਿਆਂ ਦੁਕਾਨਾਂ ਤੇ ਸ਼ਹਿਰਾਂ ਦੇ ਵਿੱਚ ਜਾਣ ਦੀ ਲੋੜ ਨਹੀਂ।
Hall Bazaar 'ਚ ਖੜੇ ਆ। Hall Bazaar ਦੀ ਕੱਲੀ ਕੱਲੀ ਦੁਕਾਨਦਾਰ ਨੂੰ ਸਟਿਚਿੰਗ ਦਾ ਰੇਟ ਪੁੱਛ ਲਿਓ, ਸਮਾਈ ਦਾ ਰੇਟ। ਦੇਸੀ ਜੇ ਕਾਰੀਗਰ ਰੱਖੇ ਤੇ ਸਮਾਈ ਲੈਂਦੇ 5-5000 ਰੁਪਿਆ। ਮਾਤੂ ਸ਼੍ਰੀ ਦਸਤਾਰ Hall Bazaar ਦਾ ਉਹ ਕੰਮ ਨਹੀਂ ਆ। ਟੇਲਰ ਆਪਦੇ, ਮਸ਼ੀਨਾਂ ਆਪਦੀਆਂ, ਫੈਕਟਰੀ ਆਪਦੀ, ਕੱਪੜਾ ਸਾਡਾ ਆਪਦਾ, ਡਾਈਂਗ ਆਪਦੀ, ਲੂਮਾਂ ਵੀ ਆਪਦੀਆਂ, ਤੇ ਕੱਪੜਾ ਮੂੰਹੋਂ ਬੋਲੂਗਾ। ਇਹ ਕੁਆਲਿਟੀ ਆ ਕੱਪੜੇ ਦੀ ਅਸੀਂ ਦਿੰਨੇ ਪਏ ਆ। ਇਹ ਕੱਪੜਾ ਇਹੋ ਜਿਹਾ ਨਹੀਂ ਜਿਹੜੇ ਜਾਂਦੇ ਹੀ ਬੋਰ ਆ ਜਾਊਗੀ, ਜਾਂਦੇ ਹੀ ਰੰਗ ਨਿਕਲ ਜੂਗਾ। ਲਓ ਜੀ, ਗਰੰਟੀ ਦਿੰਨੇ ਆ ਲਿਖ ਕੇ 3 ਸਾਲਾਂ ਦੀ। ਲੋਕੀ ਕਹਿੰਦੇ ਆ ਫੈਸ਼ਨ ਦੇ ਤੌਰ 'ਤੇ ਗਰੰਟੀ ਦੀ ਇੱਛਾ ਨਾ ਰੱਖੋ। ਮਾਤੂ ਸ਼੍ਰੀ ਦਸਤਾਰ Hall Bazaar ਦੇ ਵਿੱਚ ਕਹਿੰਦਾ ਫੈਸ਼ਨ ਦੇ ਤੌਰ ਦੇ ਵਿੱਚ ਗਰੰਟੀ ਦੀ ਇੱਛਾ ਮਾਤੂ ਸ਼੍ਰੀ ਦਸਤਾਰ ਤੋਂ ਲਓ, ਰੇਟਾਂ ਦੇ ਵਿੱਚ ਵੀ, ਕੁਆਲਿਟੀ ਦੇ ਵਿੱਚ ਵੀ।
ਸੋ ਸਾਰਾ ਕੁਝ ਹੋ ਗਿਆ, ਹੁਣ ਤੁਸੀਂ ਦਸਤਾਰਾਂ ਸਿਉਣੀਆਂ ਸਿਰਾਂ ਤੇ। ਜਿਹੜੇ ਪੱਗਾਂ ਬੰਨਣ ਵਾਲੇ ਸ਼ੌਕੀਨ ਭਰਾ ਆ, ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ। ਮਾਤੂ ਸ਼੍ਰੀ ਦਸਤਾਰ ਅਸਲ ਰੰਗ ਸਰਦਾਰੀ ਦੇ, ਇਹ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ। ਰੂਬੀਆ ਲੈ ਲਓ, ਫੁੱਲਵੈਲ ਲੈ ਲਓ, ਸਾਡੇ ਕੋਲ 550 ਤੋਂ ਵੱਧ ਰੰਗ ਆ। ਰੰਗ ਲਾਈਟ ਵੀ ਮਿਲ ਜੂਗੇ, ਰੰਗ ਤੁਹਾਨੂੰ ਡਾਰਕ ਵੀ ਮਿਲ ਜਾਣਗੇ। ਇਸ ਗੱਲ ਦੀ ਅਸੀਂ ਗਾਰੰਟੀ ਲੈਂਦੇ ਆ ਬਈ ਜੇ ਰੰਗ ਫੇਟ ਹੋ ਜਵੇ, ਡੱਬ ਪੈ ਜਵੇ, ਝਿਰਕ ਆ ਜਵੇ, ਤੇ ਤੁਸੀਂ ਪੱਗ ਰੱਖ ਕੇ ਬਦਲ ਕੇ ਨਵੀਂ ਲੈ ਜਾਓ। ਤੁਸੀਂ ਕੋਟ ਪੈਂਟ 2 ਪੀਸ ਲੈਣਾ, ਤੁਸੀਂ ਡਿਜ਼ਾਈਨ ਜਿੱਦਾਂ ਦਾ ਮਰਜ਼ੀ ਬਣਾ ਲਓ, ਤਰਸੇਮ ਜੱਸੜ ਨਾਲ ਬਣਾਉਣਾ, 3 ਪੀਸ ਲੈਣਾ, ਕੁੜਤਾ ਪਜਾਮਾ ਲੈਣਾ, ਸ਼ੇਰਵਾਨੀਆਂ, ਬਾਸਕਟ, ਬਲੇਜ਼ਰ ਤੇ ਦਸਤਾਰਾਂ, ਸਾਰੇ ਹੀ ਤੁਹਾਡੇ ਫਾਇਦੇ ਆ। ਆਉਣਾ Hall Bazaar ਆ ਤੁਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਸਾਡੇ ਫਾਇਦੇ ਹੋਣੇ ਆ। ਨੰਬਰ ਸਕਰੀਨ ਤੇ ਤੁਸੀਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Hall Bazaar, Shri Amritsar Sahib.